Welcome YouTube channel. I hope ਤੁਸੀਂ ਸਾਰੇ ਠੀਕ ਹੋਵੋਗੇ। ਪਹਿਲਾਂ ਤਾਂ ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਕਰ ਰਹੇ ਆ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ। ਤੇ ਪਲੀਜ਼ ਆਪਣਾ ਇੰਸਟਾਗ੍ਰਾਮ ਉੱਪਰ ਵੀ ਚੈਨਲ Adakaari ਬਾਈ ਨੇਮ ਤੇ, ਉੱਥੇ ਵੀ ਤੁਸੀਂ ਜਰੂਰ ਵਿਜ਼ਿਟ ਕਰੋ। ਅੱਜ ਜਿਹੜੇ ਮੈਂ ਸੂਟ ਲੈ ਕੇ ਆਈ ਹਾਂ, ਜਿਹੜੀਆਂ ਭੈਣਾਂ ਮੇਰੇ ਸੂਟ ਵੇਅਰ ਕੀਤੇ ਉਹਨਾਂ ਨੂੰ ਤਾਂ ਪਤਾ ਕਿ ਆਪਣੀ ਜਿਹੜੀਆਂ ਮੇਰੀ ਡੇਲੀ ਵੀਡੀਓ ਵੇਖਦੀਆਂ ਉਹਨਾਂ ਨੂੰ ਵੀ ਪਤਾ ਆਪਣੇ ਮੋਸਟ ਡਿਮਾਂਡਿੰਗ ਬੁਟੀਕ ਤੇ ਕਿਹੜੇ ਸੂਟ ਨੇ। ਲੱਗ ਗਿਆ ਪਤਾ ਜੀ ਕਿਹੜੇ ਸੂਟ ਨੇ? ਚੰਦੇਰੀ ਸਿਲਕ ਦੇ ਇੰਨੇ ਸੋਹਣੇ ਸੂਟ, ਇੰਨਾ ਸੋਹਣਾ ਫੈਬਰਿਕ ਤੇ ਇੰਨੇ ਅੱਛੀ ਰੇਂਜ 'ਚ ਮੈਂ ਤੁਹਾਨੂੰ ਦੇ ਰਹੀ ਹਾਂ, ਕਿਉਂਕਿ ਮੈਂ ਖੁਦ ਵੇਖਿਆ ਕਿ ਬੁਟੀਕਸ ਵਾਲੀਆਂ 3000 ਤੋਂ ਪਲੱਸ ਇਹ ਸੇਲ ਕਰ ਰਹੀਆਂ ਵਿਦਆਊਟ ਦੁਪੱਟਾ 3200 ਦੇ ਜੀ ਇਹ। ਤੇ ਆਪਾਂ ਤੁਹਾਨੂੰ ਇੰਨੇ ਰੇਟ 'ਚ ਬਿਲਕੁਲ ਨਹੀਂ ਦਵਾਂਗੇ, ਬਿਲਕੁਲ ਹੀ ਰੀਜ਼ਨੇਬਲ ਪ੍ਰਾਈਸ 'ਚ ਦਵਾਂਗੇ। ਬਹੁਤ ਹੀ ਜ਼ਿਆਦਾ ਸੋਹਣੇ ਆ, ਬਹੁਤ ਹੀ ਪ੍ਰਿੰਟ ਆ ਸਾਡੇ ਕੋਲ। ਤੇ ਪਲੀਜ਼ ਆਪਣਾ ਭੈਣੋ ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰੋ। ਇਹ ਜਿਹੜੇ ਸੂਟ ਆ ਇਹ ਚੰਦੇਰੀ ਸਿਲਕ ਦੇ ਆ, ਸਪੈਸ਼ਲ ਹੀ ਪਾਰਟੀ ਵੇਅਰ ਸੂਟ ਆ। ਇਹ ਤੁਸੀਂ ਕਿਤੇ ਵੀ ਪਾਰਟੀ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ। ਇਹਦੇ 'ਚ ਤੁਸੀਂ ਇੱਥੇ ਜਿਵੇਂ ਇਹ ਡਾਰਕ ਕਲਰ ਆ, ਡਾਰਕ ਕਲਰ ਦੀ ਤੁਸੀਂ ਇਹ 'ਚ ਲੇਸ ਇਨਕਲੂਡ ਕਰਕੇ ਬਹੁਤ ਸੋਹਣਾ ਸਟਿਚਿੰਗ ਸਟਾਈਲ ਹੁੰਦਾ। ਸਾਡੇ ਤੋਂ ਸਟਿਚ ਕਰਵਾਉਣੇ ਆ, ਅਸੀਂ ਵੀ ਤੁਹਾਨੂੰ ਸਟਿਚਿੰਗ ਪ੍ਰੋਵਾਈਡ ਕਰਦੇ ਹਾਂ। ਜੇ ਤੁਸੀਂ ਸਾਡੇ ਤੋਂ ਨਹੀਂ ਕਰਵਾਉਣੇ, ਖੁਦ ਕਰਵਾਉਣੇ ਆ, ਤਾਂ ਅਸੀਂ ਸੂਟ ਤੁਹਾਨੂੰ ਇਦਾਂ ਵੀ ਸੇਲ ਕਰ ਦਾਂਗੇ। ਇਹ ਜਿਹੜੇ ਸੂਟ ਆ ਇਹ 'ਚ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ, ਬਹੁਤ ਹੀ ਸੋਹਣੇ ਕਲਰ ਆ ਤੇ ਸਾਡੀ ਬੁਟੀਕ ਦੇ ਮੋਸਟ ਡਿਮਾਂਡਿੰਗ ਸੂਟ ਆ। ਤੇ ਭੈਣੋ ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਕਰਦੇ ਹੋ ਤੇ ਬਹੁਤ ਹੀ ਜਾਣੀ ਕਿ ਮੈਨੂੰ ਕਮੈਂਟ ਆਉਂਦੇ ਆ, ਬਹੁਤ ਭੈਣਾਂ ਮੇਰੇ ਨਾਲ ਕਾਲ ਕਰਦੀਆਂ, ਗੱਲਾਂ ਕਰਦੀਆਂ, ਬਹੁਤ ਭੈਣਾਂ ਬੜਾ ਆਪਦਾ ਆਪਦਾਪਣ ਲੱਗਦਾ, ਕਿਉਂਕਿ ਉਹਨਾਂ ਨੂੰ ਮੈਂ ਪਿਛਲੀਆਂ ਵੀਡੀਓ ਪਾਈਆਂ ਸੀ ਦਾਦੀ ਨਾਨੀ ਵਾਲੀਆਂ, ਜੋ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੁੜੀਆਂ, ਉਹ ਵੀ ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਹੁੰਦੀ, ਪਾਉਂਦੀ ਹੁੰਦੀ ਆ। ਉਹਦੇ ਨਾਲ ਵੀ ਮੈਨੂੰ ਖੁਦ ਬੜਾ ਅੱਛਾ ਲੱਗਦਾ ਕਿ ਆਪਾਂ ਆਪਦੀ ਪੰਜਾਬੀ ਕਲਚਰ ਨੂੰ ਭੁੱਲੀਏ ਨਾ, ਉਹਦੇ ਨਾਲ ਜੁੜੇ ਰਹੀਏ। ਤੇ ਮੈਨੂੰ ਬੜਾ ਸੱਚੀ ਮੈਨੂੰ ਖੁਦ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਨੀਆਂ ਬੜੀਆਂ ਅੱਛੀਆਂ ਲੱਗਦੀਆਂ। ਤੁਸੀਂ ਉਹ ਪਿੱਛੇ ਵੇਖ ਸਕਦੇ ਹੋ ਜਿਹੜੀਆਂ ਭੈਣਾਂ ਬਾਗ, ਫੁਲਕਾਰੀਆਂ, ਬੈੱਡ ਸ਼ੀਟ, ਹੋਰ ਵੀ ਕਾਸੇ ਦੀਆਂ ਸ਼ੌਕੀਨਣ ਨੇ, ਤੇ ਆਪਾਂ ਜ਼ਰੂਰ ਉਹਨਾਂ ਲਈ ਵੀ ਇਹ ਵੀਡੀਓ ਸਪੈਸ਼ਲ ਪਾਈ। ਇਹ ਵੇਖੋ ਜੀ, ਇਹ ਥੋੜਾ ਜਿਹਾ ਲੱਗਦਾ ਪਰ ਨਹੀਂ, ਬਿਲਕੁਲ ਹੀ ਸੇਮ ਕਲਰ ਦਾ ਇਹ ਸੂਟ ਆ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹਦੇ ਨਾਲ ਦਾ ਸੇਮ ਹੀ ਇਹ 2.5 ਮੀਟਰ ਦੀ ਬਾਟਮ, ਜੋ ਸੂਟ 'ਚ ਪ੍ਰਿੰਟ ਆ ਉਹੀ ਸੇਮ ਇਹਦੇ 'ਚ ਬਣਿਆ। ਸ਼ਰਟ ਵਾਲਾ ਬਾਟਮ 'ਚ, ਬਾਟਮ ਵਾਲਾ ਸ਼ਰਟ 'ਚ ਵੱਡਾ ਫਲਾਵਰ ਬਣਿਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਇਹ। ਤੁਸੀਂ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈਣੇ ਆ। ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਵੇਖੋ ਜੀ। ਇਹ ਐਵੇਂ ਨਹੀਂ ਮਿਲੂਗਾ ਤੁਹਾਨੂੰ, ਪੂਰਾ 5 ਮੀਟਰ ਸੂਟ ਮਿਲੂ, ਕਿਉਂਕਿ ਪਿੱਛੋਂ ਹੀ ਇਦਾਂ ਆਉਂਦਾ ਇਹਦਾ ਕੱਟ।
ਵੇਖੋ ਕਿੰਨਾ, ਮੈਂ ਤੁਹਾਨੂੰ ਨੇੜੋਂ ਚੈੱਕ ਕਰਾਉਂਦੀ ਆ, ਕਿੰਨੇ ਸੋਹਣਾ ਇਹਦਾ ਪ੍ਰਿੰਟ ਹੈ, ਤੁਸੀਂ ਕਿਤੇ ਵੀ ਪਾ ਸਕਦੇ ਹੋ। ਇਹਦੇ ਨਾਲ ਦੀ ਬਿਲਕੁਲ ਸੇਮ ਕਲਰ ਦੀ ਇਹਦੀ ਬਾਟਮ ਆ। ਇਹ ਵੇਖੋ, ਇਹ ਵੀਡੀਓ 'ਚ ਮੈਨੂੰ ਨਾ ਕੁਝ ਲਾਈਟ ਚੱਲ ਰਹੀ ਹੈ ਤੇ ਐਂ ਲੱਗਦਾ ਜਿਵੇਂ ਇਹਦਾ ਡਿਫਰੈਂਸ ਹੁੰਦਾ, ਪਰ ਕੋਈ ਡਿਫਰੈਂਸ ਨਹੀਂ, ਸੇਮ ਕਲਰ ਆ। ਤੇ ਜੋ ਮੈਂ ਅਗਲਾ ਸੂਟ ਆ, ਉਹ ਵੀ ਤੁਹਾਨੂੰ ਦਿਖਾ ਰਹੀ ਆ। ਤੇ ਭੈਣੋ, ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰੋ। ਬਿਲਕੁਲ ਇਹ 2500 ਚ ਸੂਟ ਆ। ਇਹ ਜੇ ਹੁਣ ਇਹ ਲਾਸਟ ਵੀਡੀਓ ਚ 2500, ਇਹਦੇ ਪਿੱਛੋਂ ਹੀ ਰੇਟ। ਹੁਣ ਜੇ ਕੋਈ ਦੁਬਾਰਾ ਭੈਣ ਮੰਗਾਊਗੀ, 2500 ਚ ਨਹੀਂ ਮਿਲੂਗਾ ਜੀ ਇਹ ਸੂਟ। ਇਹ 2500 ਪ੍ਰਾਈਸ ਆ। ਜੋ ਨੈਕਸਟ ਸੂਟ ਆ, ਇਹ ਵੀ ਚੰਦੇਰੀ ਸਿਲਕ ਦਾ। ਇਹਦਾ ਤੁਸੀਂ ਫੈਬਰਿਕ, ਇਹ ਜਿਹੜੇ ਸੂਟ ਆ ਨਾ, ਇਹ 12 ਮਹੀਨੇ ਚੱਲਦੇ ਆ ਜੀ। ਕਿਸੇ ਨੇ ਲਾਈਨਿੰਗ ਲਾ ਕੇ ਸਟਿਚ ਕਰਾਉਣੇ ਆ ਆਪਦੀ, ਜੇ ਨਹੀਂ ਕਰਾਉਣੇ ਤਾਂ ਉਹ ਵੀ ਆਪਣੀ ਆਪਦੀ ਮਰਜ਼ੀ ਹੈ। 12 ਮਹੀਨੇ ਸਾਡੀ ਬੁਟੀਕ ਵਾਲੇ ਸੂਟ ਚੱਲਣ ਵਾਲੇ ਆ। ਇਹ ਸਿਲਕ 'ਚ ਵੀ ਆ ਰਹੇ ਨੇ, ਪਰ ਇਹ ਚੰਦੇਰੀ ਸਿਲਕ ਆ, ਬਹੁਤ ਜ਼ਿਆਦਾ ਸੋਹਣੇ ਆ। ਇਹਦੇ ਤੁਹਾਨੂੰ ਇਹੋ ਜਿਹੇ ਪ੍ਰਿੰਟ ਤੁਹਾਨੂੰ ਕਿਤੇ ਨਹੀਂ ਮਿਲਣਗੇ। ਜੋ ਇਹਦੀ ਬਾਟਮ ਆ, ਇਹ ਵੇਖੋ, ਇਹ ਇਹਦੀ ਬਾਟਮ ਆ ਜੀ, ਬਹੁਤ ਹੀ ਜ਼ਿਆਦਾ ਸੋਹਣੀ ਆ। ਇਹ ਮੈਚਿੰਗ ਹੀ ਹੁੰਦੇ ਆ ਪਿੱਛੋਂ, ਜਿੱਦਾਂ ਦੀ ਸ਼ਰਟ ਹੈ ਇਹਦੀ ਬਾਟਮ ਆ। ਤੁਸੀਂ ਇਹਦੀ ਫਰੋਕ ਬਣਾ ਲਓ, ਕੋਟ ਸੈੱਟ ਬਣਾ ਲਓ, ਸਲਵਾਰ ਸੂਟ ਬਣਾਓ, ਕੁਛ ਵੀ ਤੁਸੀਂ ਇਹਦਾ ਰੈਡੀ ਕਰਵਾ ਸਕਦੇ ਹੋ। ਇਹਦੇ 'ਚ ਸਾਡੇ ਕੋਲ ਬਹੁਤ ਪ੍ਰਿੰਟ ਨੇ ਤੇ ਆਪਾਂ ਬਹੁਤ ਜ਼ਿਆਦਾ ਸੇਲ ਕੀਤੇ ਆ। ਮੈਂ ਤੁਹਾਨੂੰ ਦਿਖਾਉਣੀ ਆ, ਪੂਰੇ ਵੈਡਿੰਗ ਸੂਟ ਆ ਜੀ। ਜ਼ਿਆਦਾ ਭੈਣਾਂ ਨਹੀਂ ਖਰਚਾ ਕਰਨਾ ਚਾਹੁੰਦੀਆਂ, ਸਟਾਈਲਿਸ਼ ਜਿਹੀ ਲੁੱਕ ਨਾਲ ਆਪਾਂ ਸਟਿਚ ਕਰਵਾਵਾਂਗੇ, ਛੋਟੇ ਚਾਕ ਜਾਂ ਕਿੱਦਾਂ ਦੇ, ਉਦਾਂ ਦੇ ਇਹ ਤੁਹਾਡੇ ਤੋਂ ਬਣ ਜਾਣਗੇ। ਇਹ 'ਚ ਸਾਡੇ ਕੋਲ ਬਹੁਤ ਕਲਰ ਆ ਤੇ ਮੰਗਵਾਉਣ ਲਈ ਤੁਹਾਨੂੰ ਆਪਾਂ ਸਕਰੀਨ ਤੇ ਨੰਬਰ ਆ ਹੀ ਰਿਹਾ ਜੀ, ਪਲੀਜ਼ ਤੁਸੀਂ ਉੱਥੋਂ ਆਰਡਰ ਕਰ ਸਕਦੇ ਹੋ। ਤੇ ਭੈਣੋ, ਇਹ ਸਾਡੇ ਸਦਾਬਹਾਰ ਸੂਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹਨਾਂ 'ਚ ਬਹੁਤ ਰੰਗ, ਕਲਰ, ਪ੍ਰਿੰਟ ਆ ਰਹੇ ਨੇ। ਤੇ ਇਹ ਤੁਸੀਂ ਵੇਖੋ, ਜੇ ਕਿਸੇ ਵੀ ਭੈਣ ਨੇ ਸੂਟ ਸਾਡੇ ਤੋਂ ਮੰਗਵਾਉਣਾ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਜੋ ਆਪਣਾ ਇਹ ਵੇਖੋ, ਆਹ ਸ਼ਰਟ, ਆਹ ਬਾਟਮ ਕਹੀਏ, ਬਾਟਮ, ਆਹ ਸ਼ਰਟ, ਕਿੱਦਾਂ ਵੀ ਤੁਸੀਂ ਬਣਾਉਣੀ ਉਦਾਂ। ਬੈਸਟ ਕੁਆਲਿਟੀ ਦੇ, ਚੰਗੇ ਬ੍ਰਾਂਡ ਦੇ ਇਹ ਕੱਪੜੇ ਨੇ। ਤੇ ਇਹ ਜਿਹੜੇ ਬਹੁਤ ਸੋਹਣਾ ਪ੍ਰਿੰਟ ਆ, ਉਹ ਵੀ ਮੈਂ ਤੁਹਾਨੂੰ ਚੈੱਕ ਕਰਵਾਉਂਦੀ ਆ। ਇਹ ਵੇਖੋ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਵੇਖੋ, ਇਹ ਵੀ ਚੰਦੇਰੀ ਸਿਲਕ ਦਾ ਸੂਟ ਆ। 12 ਮਹੀਨੇ ਚੱਲਦੇ ਆ ਸੂਟ, ਗਰਮੀ ਸਰਦੀ ਤੁਸੀਂ ਕਿਸੇ ਵੀ ਸੀਜ਼ਨ 'ਚ ਇਹ ਸੂਟ ਵੇਅਰ ਕਰ ਸਕਦੇ ਹੋ, ਕਿਉਂਕਿ ਇਹ 12 ਮਹੀਨੇ ਚੱਲਣ ਵਾਲੇ ਸੂਟ ਆ। ਹੁਣ ਤੁਹਾਡਾ ਝੰਜਟ ਖਤਮ ਹੋ ਗਿਆ ਜੀ, ਗਰਮੀ ਲਈ ਕਿਹੜਾ ਚਾਹੀਦਾ, ਸਰਦੀ ਲਈ, ਕਿਉਂਕਿ ਇਹ ਵੇਖੋ ਲਾਈਟ ਜਿਹਾ ਕਲਰ ਆ। ਬਹੁਤ ਆਪਣੇ ਕੋਲ ਇਹ 'ਚ ਪ੍ਰਿੰਟ ਆ। ਇਹ ਵੇਖੋ, ਇਹ ਜਿੱਦਾਂ ਦੀ ਸ਼ਰਟ ਸੇਮ ਉਦਾਂ ਦੀ ਹੀ ਇਹਦੀ ਬਾਟਮ ਆ, ਪਰ ਉਹਦੇ ਵਿੱਚ ਨਿੱਕੇ ਨਿੱਕੇ ਫਲਾਵਰਸ ਨੇ। ਤੇ ਤੁਸੀਂ ਜਿਹੜੀ ਮੇਰੀ ਪਿਛਲੀ ਵੀਡੀਓ ਵੀ ਬਹੁਤ ਤੁਸੀਂ ਪਿਆਰ ਕਰ ਰਹੇ ਹੋ, ਸਪਨ ਦੇ ਸੂਟ ਪਾਏ ਸੀ, ਉਹਦੇ ਵਿੱਚ ਆਪਣੇ ਕੋਲ ਬਹੁਤ ਸਾਰਾ ਪ੍ਰਿੰਟ, ਬਹੁਤ ਕਲਰ ਆ। ਤੇ ਉਹ ਮੈਟੀ ਪਸ਼ਮੀਨਾ ਬਹੁਤ ਸੋਹਣੇ ਸੂਟ ਆ। ਜੇ ਕਿਸੇ ਵੀ ਭੈਣ ਨੇ ਇਹ ਸੂਟ ਵੇਖਣੇ ਆ, ਆਪਾਂ ਇਹਨਾਂ ਨਾਲ ਦੁਪੱਟੇ ਵਾਲੇ ਸੂਟ ਵੀ ਪਾਏ, ਆਪਣੀ ਪਿਛਲੀਆਂ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀਆਂ ਸੂਟ, ਬਹੁਤ ਸੋਹਣੀਆਂ।
ਤੇ ਸਕਰੀਨ ਤੇ ਨੰਬਰ ਆ, ਜੇ ਕਿਸੇ ਨੇ ਵੀ ਮੰਗਵਾਉਣੇ ਆ ਤੇ ਆਪਾਂ ਤੋਂ ਮੰਗਵਾ ਸਕਦੇ ਆ। ਵੇਖੋ ਜੀ, ਇਹ ਲਾਈਟ ਕਲਰ ਆ, ਕੋਈ ਵੀ ਵੇਅਰ ਕਰ ਸਕਦੇ ਆ, ਕਿਸੇ ਮੰਮਾ ਨੇ ਪਾਉਣਾ, ਤੁਸੀਂ ਕਿਤੇ ਵੀ ਪਾ ਕੇ ਲਾਈਨਿੰਗ ਲਾ ਕੇ ਥੋੜੀ ਅੱਛੀ ਫਿਨਿਸ਼ਿੰਗ ਕੀਤੀ ਹੋਵੇ, ਡਾਰਕ ਦੁਪੱਟਾ ਕਰਨਾ ਉਹ ਕਰ ਲਓ, ਲਾਈਟ ਕਰਨਾ ਤੇ ਬਹੁਤ ਸੋਹਣੇ ਲੱਗਣਗੇ ਪੂਰੇ। ਸਾਰੇ ਪੁੱਛਣਗੇ ਤੁਸੀਂ ਇਹ ਪ੍ਰਿੰਟ ਕਿੱਥੋਂ ਲਿਆ। ਮੈਨੂੰ ਪਤਾ ਹੈ ਬਿਲਕੁਲ ਕਾਮਨ ਪ੍ਰਿੰਟ ਨਹੀਂ, ਬਹੁਤ ਜ਼ਿਆਦਾ ਸੋਹਣੇ ਆ। ਜੋ ਆਪਣਾ ਨੈਕਸਟ ਸੂਟ ਆ ਉਹ ਵੀ ਦਿਖਾਉਂਦੀ ਆ। ਤੇ ਪਲੀਜ਼ ਭੈਣ ਆਪਣਾ ਚੈਨਲ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰੋਗੇ ਫੇਰ ਹੀ ਵੀਡੀਓ ਦਾ ਤੁਸੀਂ ਵੇਖ ਪਾਓਗੇ। ਬਹੁਤ ਹੀ ਅੱਛੀ ਗੁੱਡ ਕੁਆਲਿਟੀ ਦਾ ਇਹ ਫੈਬਰਿਕ ਆ, ਬਿਲਕੁਲ ਵੀ ਆਪਣਾ ਸੈਮੀ ਚ ਫੈਬਰਿਕ ਨਹੀਂ, ਪਿਓਰ ਚੰਦੇਰੀ ਸਿਲਕ ਚ ਫੈਬਰਿਕ ਆ। ਤੁਹਾਨੂੰ ਮਿਲ ਰਿਹਾ ਹੋਊਗਾ ਪਰ ਨਹੀਂ ਜੀ, ਐਡੇ ਸੋਹਣੇ ਪ੍ਰਿੰਟ ਤੇ ਇੰਨਾ ਸੋਹਣਾ ਫੈਬਰਿਕ ਤੁਹਾਨੂੰ ਕਿਤੇ ਨਹੀਂ ਮਿਲੂਗਾ। ਬੜੀ ਪੁੱਠਾ ਦੇਖਿਆ, ਫਿਰ ਤੁਸੀਂ ਕਹੋਗੇ ਭੈਣੋ ਇਹਦੀ ਸਿੱਧੀ ਕਰਕੇ ਮੈਨੂੰ ਫੋਟੋ ਪਾਓ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਮੈਨੂੰ ਕਿੰਨੇ ਆਰਡਰਸ ਆ ਰਹੇ ਨੇ। ਪਿਛਲੇ ਵੀਡੀਓ ਸੂਟ ਤੇ ਮੈਨੂੰ ਬਹੁਤ ਆਰਡਰ ਆਏ, ਉਹਦੇ ਲਈ ਸ਼ੁਕਰੀਆ ਜੀ, ਕਿਉਂਕਿ ਆਪਾਂ ਰੇਂਜ ਵੀ ਤੁਹਾਨੂੰ ਸਹੀ ਦਿੰਨੇ ਆ ਤੇ ਕੁਆਲਿਟੀ ਵੀ ਗੁੱਡ ਦਿੰਨੇ ਆ। ਜੋ ਚੀਜ਼ ਆਪਾਂ ਦਿਖਾਉਂਦੇ ਆ ਉਹੀ ਆਪਾਂ ਤੁਹਾਨੂੰ ਭੇਜਦੇ ਆ। ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਆਪਾਂ ਦਿਖਾਈਏ ਹੋਰ ਤੇ ਆਪਾਂ ਪਾਰਸਲ ਕੁਛ ਹੋਰ ਕਰੀਏ। ਨਹੀਂ ਜੀ, ਇਦਾਂ ਦੀ ਕੋਈ ਨਹੀਂ। ਤੁਸੀਂ ਬੇਧੜਕ ਹੋ ਕੇ ਮੇਰੇ ਤੋਂ ਮੰਗਵਾ ਸਕਦੇ ਹੋ। ਤੇ ਇੱਕ ਰਿਕੁਐਸਟ, ਮੈਨੂੰ ਪੇਮੈਂਟ ਤੁਸੀਂ ਤੋਂ ਬਾਅਦ ਹੀ ਸੂਟ ਹੋਲਡ ਰੱਖਿਆ ਜਾਊਗਾ, ਕਿਉਂਕਿ ਬਹੁਤ ਭੈਣਾਂ ਕਹਿ ਦਿੰਦੀਆਂ ਮੈਮ ਅਸੀਂ ਪੇਮੈਂਟ ਪਾਵਾਂਗੇ, ਉਹ ਹਫਤਾ ਹਫਤਾ ਕੋਈ ਰਿਪਲਾਈ ਨਹੀਂ ਕਰਦੇ। ਤੇ ਜਿਹੜੇ ਮੇਰੇ ਪਿਛਲੇ ਕਸਟਮਰ ਆ ਫਿਰ ਉਹ ਵੀ ਨਾਰਾਜ਼ ਹੁੰਦੇ ਆ, ਕਹਿੰਦੇ ਮੈਮ ਵੀ ਤੁਸੀਂ ਸਾਨੂੰ ਕੁਝ ਦੱਸ ਨਹੀਂ ਰਹੇ। ਤੇ ਇਸੇ ਲਈ ਪਲੀਜ਼ ਰਿਕੁਐਸਟ ਹੈ ਕਿ ਪਹਿਲਾਂ ਪੇਮੈਂਟ, ਫੇਰ ਹੀ ਤੁਹਾਡਾ ਸੂਟ ਹੋਲਡ ਰੱਖਿਆ ਜਾਊਗਾ। ਵਿਦਆਊਟ ਪੇਮੈਂਟ ਕਿਸੇ ਦਾ ਸੂਟ ਨਹੀਂ ਹੋਲਡ ਰੱਖਿਆ ਜਾਊਗਾ, ਪੇਮੈਂਟ ਦੇ ਨਾਲ ਹੀ ਆਪਾਂ ਰੱਖਾਂਗੇ। ਪ੍ਰਿੰਟ ਚੈੱਕ ਕਰੋ, 12 ਮਹੀਨੇ ਪਾਉਣ ਵਾਲੇ ਸੂਟ ਆ, ਗਰਮੀ ਸਰਦੀ ਬਹੁਤ ਸੋਹਣੇ ਕਲਰ ਆ, ਲਾਈਟ ਡਾਰਕ। ਪਿਛਲੀ ਵੀਡੀਓ ਵੀ ਤੁਸੀਂ ਮੇਰੀਆਂ ਚੈੱਕ ਕਰ ਸਕਦੇ ਹੋ, ਉਹਦੇ 'ਚ ਵੀ ਤੁਹਾਨੂੰ ਦਿਖਾਇਆ। ਤੇ ਇਹ ਸੂਟ ਜੇ ਤੁਸੀਂ ਚੰਗੀ ਲੈਸ ਲਗਾ ਕੇ ਇਹਦੇ ਤੇ ਵਰਕ ਕਰਵਾਉਣਾ ਜਾਂ ਵਿਦਆਊਟ ਵਰਕ ਸਾਡੇ ਤੋਂ ਸਟਿਚ ਕਰਵਾਉਣੇ ਆ, ਵਿਦਆਊਟ ਸਟਿਚ ਲੈਣੇ, ਜਿੱਦਾਂ ਤੁਹਾਡਾ ਜੀ ਕਰਦਾ ਤੁਸੀਂ ਉਦਾਂ ਹੀ ਸਾਡੇ ਤੋਂ ਮੰਗਵਾ ਸਕਦੇ ਹੋ। ਤੇ ਬਹੁਤ ਸਹੀ ਸੋਹਣੇ ਸੂਟ ਦਿੰਦੇ ਆ। ਤੇ ਜੇ ਇਹਨਾਂ ਦੇ ਹੋਰ ਕਲਰ ਪ੍ਰਿੰਟ ਵੇਖਣੇ ਆ ਤੇ ਆਪਣੇ ਤੁਹਾਨੂੰ ਇੰਸਟਾਗ੍ਰਾਮ ਜੇ ਭੈਣਾਂ ਚਲਾਉਂਦੀਆਂ ਤਾਂ ਉੱਥੇ ਜ਼ਰੂਰ ਜਾਣਾ ਪਊਗਾ, ਕਿਉਂਕਿ ਜੀ ਬਹੁਤ ਹੀ ਸੋਹਣੇ ਸੂਟ ਆ, ਬਹੁਤ ਸੋਹਣੇ ਪ੍ਰਿੰਟ ਆ, ਡਾਰਕ ਲਾਈਟ ਸਭ ਕਲਰ ਦੇ ਤੁਹਾਨੂੰ ਮਿਲਣਗੇ। ਤੇ ਇਹ ਤੁਸੀਂ ਜੇ ਸਾਡੇ ਤੋਂ ਸਟਿਚ ਕਰਵਾਉਣੇ ਆ ਫਿਰ ਇਹਦਾ ਚਾਰਜਿਸ ਅਲੱਗ ਹੋਊਗਾ, ਵਿਦਆਊਟ ਸਟਿਚਿੰਗ ਲੈਣੇ ਆ ਫਿਰ ਇਹਨਾਂ ਦਾ ਅਲੱਗ ਹੋਊਗਾ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਸ਼ੁਕਰੀਆ ਜੀ।